ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਦੇ ਵੱਲੋਂ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ। ਇਹ ਨਗਰ ਕੀਰਤਨ ਤਲਵੰਡੀ ਸਾਬੋ ਤੋਂ ਸ਼ੁਰੂ ਹੁੰਦਾ ਹੋਇਆ ਵੱਖ-ਵੱਖ ਪੜਾਵਾਂ ਤਹਿਤ ਵੱਖ-ਵੱਖ ਸ਼ਹਿਰਾਂ ਵਿੱਚੋਂ ਹੁੰਦਾ ਹੋਇਆ ਅਨੰਦਪੁਰ ਸਾਹਿਬ ਵਿਖੇ ਪੁੱਜੇਗਾ। ਅੱਜ ਇਹ ਨਗਰ ਕੀਰਤਨ ਸੰਗਰੂਰ, ਇਸ ਸਮੇਂ ਅਸੀਂ ਖੰਡਾ ਚੌਂਕ ਸੰਗਰੂਰ ਦੇ ਵਿੱਚ ਖੜੇ ਹਾਂ, ਜਿੱਥੇ ਸੰਗਤਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਸੰਗਤਾਂ ਨੂੰ ਉਡੀਕ ਸੀ ਕਿ ਕਦੋਂ ਨਗਰ ਕੀਰਤਨ ਆਵੇਗਾ ਤੇ ਕਦੋਂ ਦੀਦਾਰ ਕਰਾਂਗੇ। ਵੇਖ ਵੀ ਸਕਦੇ ਹੋ, ਜੇਕਰ ਮੇਰੇ ਪਿੱਛੇ ਸਹਿਯੋਗੀ ਨੂੰ ਆਖੂੰਗਾ ਕਿ ਬੱਸਾਂ ਦੀਆਂ ਬੱਸਾਂ ਭਰੀਆਂ ਹੋਈਆਂ ਨੇ ਅਤੇ ਜੋ ਸੰਗਤ ਆ, ਸੰਗਰੂਰ ਦੀ ਸੰਗਤ 'ਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ। ਸਾਡੇ ਨਾਲ ਸੰਗਰੂਰ ਦੀ ਸੰਗਤ ਮੌਜੂਦ ਨੇ, ਭਾਈ ਸਾਹਿਬ ਮੌਜੂਦ ਨੇ, ਗੱਲ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜੇਕਰ ਨਗਰ ਕੀਰਤਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਨਗਰ ਕੀਰਤਨ ਦੇ ਦੀਦਾਰੇ ਕੀਤੇ ਨੇ ਜੋ ਤਲਵੰਡੀ ਸਾਬੋ ਤੋਂ ਸਟਾਰਟ ਹੋਏ ਸੀ, ਕੀ ਬੋਲਣਾ ਚਾਹੋ?
ਜੋ ਅੱਜ ਤਲਵੰਡੀ ਸਾਬੋ ਤੋਂ ਨਗਰ ਕੀਰਤਨ ਸ਼ੁਰੂਆਤ ਹੋ ਕੇ ਅੱਜ ਸੰਗਰੂਰ ਦੇ ਵਿੱਚੋਂ ਲੰਘ ਰਿਹਾ ਹੈ, ਇਹ ਨਗਰ ਕੀਰਤਨ ਪੰਜਾਬ ਸਰਕਾਰ ਦਾ ਇੱਕ ਬਹੁਤ ਨਿਵੇਕਲਾ ਜਿਹਾ ਤੇ ਸ਼ਲਾਘਾਯੋਗ ਉਪਰਾਲਾ ਹੈ, ਜਦੋਂ ਕਿ 350 ਸਾਲਾ ਸ਼ਹੀਦੀ ਸਮਾਗਮ ਨੂੰ ਹਰ ਇੱਕ ਸੰਸਥਾ, ਹਰ ਇੱਕ ਰਾਜਨੀਤਿਕ ਦੇ ਜਾਂ ਜੋ ਸਿੱਖ ਸੰਸਥਾਵਾਂ ਨੇ ਉਹ ਮਨਾ ਰਹੀਆਂ ਨੇ। ਉਸ ਉਪਰਾਲੇ ਦੇ ਅਧੀਨ ਪੰਜਾਬ ਸਰਕਾਰ ਨੇ ਇਹ ਉਪਰਾਲਾ ਜੋ ਵਿੱਢਿਆ ਹੈ, ਤਾਂ ਅੱਜ ਸੰਗਰੂਰ ਦੀ ਸੰਗਤ ਸਭ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਸਿੱਖ ਸੰਗਤ ਦੇ ਰੂਪ ਵਿੱਚ ਇਸ ਨਗਰ ਕੀਰਤਨ ਦਾ ਭਰਵਾਂ ਸਵਾਗਤ ਕਰ ਰਹੀ ਹੈ। ਥਾਂ ਥਾਂ ਤੇ ਪੰਜ ਸਿੰਘ ਸਾਹਿਬਾਨਾਂ ਦਾ, ਗੁਰੂ ਮਹਾਰਾਜ ਦੀ ਪਾਲਕੀ ਦਾ ਸਵਾਗਤ ਕੀਤਾ ਗਿਆ ਹੈ ਤੇ ਨਗਰ ਕੀਰਤਨ ਵਿੱਚ ਸ਼ਾਮਲ ਸੰਗਤ ਵਾਸਤੇ ਚਾਹ ਪਾਣੀ ਲੰਗਰ ਦੇ ਪ੍ਰਬੰਧ ਵੀ ਕੀਤੇ ਗਏ ਹਨ। ਔਰ ਇਹ ਬਹੁਤ ਹੀ ਵਧੀਆ ਸੰਗਰੂਰ ਦੀ ਸੰਗਤ ਦਾ ਉਤਸ਼ਾਹ ਹੈ ਕਿ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ।
ਜੀ ਬਿਲਕੁਲ, ਭਾਈ ਸਾਹਿਬ ਕਹਿੰਦੇ ਨੇ ਕਿ ਭਰਵਾਂ ਸਵਾਗਤ ਕੀਤਾ ਗਿਆ। ਬੇਸ਼ੱਕ ਪੰਜਾਬ ਸਰਕਾਰ ਦੇ ਵੱਲੋਂ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ, ਪਰ ਹਰ ਧਾਰਮਿਕ ਸੰਸਥਾਵਾਂ ਨੂੰ, ਚਾਹੇ ਪ੍ਰਬੰਧਕ ਗੁਰਦੁਆਰਾ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਵੱਲੋਂ ਵੀ ਨਗਰ ਕੀਰਤਨ ਦਾ ਪਿੱਛੇ ਜਿਹੇ ਆਯੋਜਨ ਕੀਤਾ ਗਿਆ ਸੀ। ਭਾਈ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਨਗਰ ਕੀਰਤਨ ਦਾ? ਅਸੀਂ ਵੇਖਿਆ ਕਿ ਸੰਗਤ 'ਚ ਬੜਾ ਉਤਸ਼ਾਹ ਸੀ।
ਹਾਂਜੀ, ਬਹੁਤ ਉਤਸ਼ਾਹ ਸੀ, ਮੈਂ ਦੇਖਿਆ ਹੈਗਾ। ਇਹ ਧਰਮ ਹਿਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦਿਆ। ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਤੇ ਭਾਈ ਆਪਣੇ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਗੁਰਪੁਰਬ ਦੇ ਉੱਤੇ 350 ਸਾਲਾ ਜਿਹੜਾ ਆਪਾਂ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ, ਥਾਂ ਥਾਂ ਤੇ ਇਹਦਾ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਅੱਜ ਦਮਦਮਾ ਸਾਹਿਬ ਤੋਂ ਜਿਹੜਾ ਇਹ ਨਗਰ ਕੀਰਤਨ ਚੱਲ ਕੇ ਆ ਰਿਹਾ ਹੈ, ਇਸ ਤੋਂ ਪਹਿਲੇ ਅਸਾਮ ਤੋਂ ਵੀ ਆਇਆ ਸੀਗਾ, ਉਹਤੇ ਵੀ ਸੰਗਰੂਰ ਦੀ ਸੰਗਤ ਨੇ ਬਹੁਤ ਹੀ ਨਿਵੇਕਲਾ ਜਿਹਾ ਸਵਾਗਤ ਕੀਤਾ ਸੀਗਾ। ਥਾਂ ਥਾਂ ਤੇ ਸੰਗਰੂਰ ਦੀ ਸੰਗਤ ਦਾ ਨਾਂ ਹੋ ਰਿਹਾ ਹੈ। ਹੁਣ ਵੀ ਦੇਖਣ ਨੂੰ ਆਇਆ ਹੈ, ਜਿਹੜਾ ਨਗਰ ਕੀਰਤਨ ਆਇਆ ਹੈ, ਥਾਂ ਥਾਂ ਤੇ ਹੁੰਦਾ ਆਇਆ। ਸੰਗਰੂਰ ਦੀ ਸੰਗਤ ਨੇ ਬੜੇ ਉਤਸ਼ਾਹ ਨਾਲ ਇਹਦਾ ਸਵਾਗਤ ਕੀਤਾ ਹੈ ਤੇ ਇਹ ਹਮੇਸ਼ਾ ਹੀ ਇਹ ਆਪਣਾ ਗੁਰਪੰਥ ਹਮੇਸ਼ਾ ਅੱਗੇ ਵਧਦਾ ਰਹੇਗਾ। ਜਿੱਥੇ ਜਿੱਥੇ ਇਹ ਕੰਮ ਹੋਏ ਨੇ, ਉੱਥੇ ਗੁਰਪੰਥ ਦੀ ਹਮੇਸ਼ਾ ਵਾਹ ਵਾਹ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਕਹਿੰਦੀ ਹੈ ਕਿ ਜੋ ਪੰਜਾਬ ਸਰਕਾਰ ਦੇ ਵੱਲੋਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ ਤੇ ਸੰਗਰੂਰ ਦੀ ਸੰਗਤ ਜੇਕਰ ਗੱਲ ਕੀਤੀ ਜਾਵੇ ਤਾਂ ਕਾਫੀ ਉਤਸ਼ਾਹ ਨਜ਼ਰ ਆਉਂਦਾ। ਬਾਪੂ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ, ਦੀਦਾਰੇ ਵੀ ਕੀਤੇ ਗਏ?
ਬਹੁਤ ਖੁਸ਼ੀ ਹੋਈ ਮਨ ਨੂੰ ਬਹੁਤ। ਪ੍ਰਮਾਤਮਾ ਨੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਹਿੰਦ ਦੀ ਚਾਦਰ, ਜੋ ਕਿ ਅੱਜ 350ਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਸੰਗਰੂਰ ਦੇ ਵਿੱਚ ਬਹੁਤ ਸੰਗਤ ਨੇ ਅੱਜ ਤੋਂ 20 ਕਿਲੋਮੀਟਰ ਤੋਂ ਚੱਲ ਕੇ ਸੰਗਰੂਰ ਪਹੁੰਚੇ ਸੱਚੇ ਪਾਤਸ਼ਾਹ ਦਰਸ਼ਨ ਦੀਦਾਰੇ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਬਾਪੂ ਜੀ ਕਹਿੰਦੇ ਨੇ ਕਿ ਅੱਜ ਜੋ ਦੀਦਾਰੇ ਹੋਏ ਨੇ, ਅਸੀਂ ਵਡਭਾਗੇ ਹਾਂ, ਕਰਮਾਂ ਵਾਲੇ ਹਾਂ ਜੋ ਸਾਨੂੰ ਅੱਜ ਦੀਦਾਰੇ ਹੋਏ। ਸਾਡੇ ਨਾਲ ਛੋਟੀ ਬੱਚੀ ਮੌਜੂਦ ਨੇ, ਤਾਂ ਕਿਸ ਤਰ੍ਹਾਂ ਵੇਖਦੇ ਹੋ, ਤਾਂ ਕਿਉਂਕਿ ਪਿਛਲੇ ਕਾਫੀ ਸਮੇਂ ਦੇ ਖੜੇ ਸੀ ਤੁਸੀਂ ਇਸ ਜਗ੍ਹਾ ਦੇ ਉੱਤੇ ਵੀ ਗੁਰੂ ਸਾਹਿਬਾਨ ਦੇ ਦਰਸ਼ਨ ਕਰਨੇ?
ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਦਾ ਜੋ ਇਹ ਨਗਰ ਕੀਰਤਨ ਕੱਢਿਆ ਹੈ, ਇਹ ਨਗਰ ਕੀਰਤਨ ਸੱਚੀ ਸਰਾਹਨਾਯੋਗ ਹੈ, ਕਿਉਂਕਿ ਅੱਜ ਦੀ ਸੰਗਤ ਨੇ ਇਸ ਨਗਰ ਕੀਰਤਨ, ਸੰਗਰੂਰ ਦੀ ਸੰਗਤ ਨਗਰ ਕੀਰਤਨ ਦਾ ਸਵਾਗਤ ਹਰ ਮੋੜ ਤੇ, ਹਰ ਗੁਰਦੁਆਰੇ ਤੇ ਖੜੇ ਹੋ ਕੇ ਬਹੁਤ ਹੀ ਸੋਹਣੇ ਢੰਗ ਨਾਲ ਕੀਤਾ ਹੈ ਤੇ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਮੇਰੇ ਵੱਲੋਂ ਕੋਟਨ ਕੋਟ ਪ੍ਰਣਾਮ ਹੈ। ਅੱਜ ਤੱਕ ਦੁਨੀਆ ਤੇ ਇਹੋ ਜਿਹਾ ਕੋਈ ਇਨਸਾਨ ਨਹੀਂ ਜੰਮਿਆ ਜਿਹਨੇ ਇੰਨੀ ਵੱਡੀ ਸ਼ਹਾਦਤ ਦਿੱਤੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਲਕੁਲ, ਛੋਟੀ ਬੱਚੀ ਦਾ ਕਹਿਣਾ ਕਿ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਮਨੁੱਖਤਾ ਦੇ ਲਈ ਆਪਣਾ ਸ਼ੀਸ਼ ਹੱਸਦੇ ਹੱਸਦੇ ਵਾਰ ਦਿੱਤਾ ਅਤੇ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਆ। ਉੱਥੇ ਹੀ ਅੱਜ ਸੰਗਰੂਰ ਦੀ ਸੰਗਤ ਵੀ ਜੋਸ਼ ਖਰੋਸ਼ ਦੇ ਵਿੱਚ ਨਜ਼ਰ ਆਈ ਅਤੇ ਜੈਕਾਰੇ ਛੱਡੇ ਗਏ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ, GDS news.